ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਅੱਜ ਦੀ ਕਹਾਣੀ ਸ਼ੁਰੂ ਆ। ਪੁੱਤਰ ਆਪਣੀ ਹੀ ਮਾਂ ਨੂੰ ਬਿਰਧ ਆਸ਼ਰਮ ਛੱਡਣ ਪਹੁੰਚਿਆ ਸੀ ਆ ਤਾਂ ਰਾਤ ਨੂੰ ਹੀ ਉਸੇ ਬਿਰਧ ਆਸ਼ਰਮ ਦੇ ਵਿੱਚ ਰੁਕਣਾ ਪੈ ਗਿਆ। ਲੇਕਿਨ ਅਚਾਨਕ ਅੱਧੀ ਰਾਤ ਨੂੰ ਕਿਸੇ ਦਬੀ ਹੋਈ ਚੀਕਾਂ ਦੀ ਆਵਾਜ਼ ਸੁਣੀ ਆ। ਜਿਵੇਂ ਹੀ ਉੱਥੇ ਜਾ ਕੇ ਦੇਖਿਆ, ਉੱਥੇ ਦਾ ਨਜ਼ਾਰਾ ਦੇਖ ਉਸਦੇ ਹੋਸ਼ ਉੱਡ ਗਏ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਆਖਿਰਕਾਰ ਅੱਧੀ ਰਾਤ ਉਸ ਬਿਰਧ ਆਸ਼ਰਮ ਦੇ ਵਿੱਚ ਕਿਹੜੀਆਂ ਦਬੀਆਂ ਹੋਈਆਂ ਚੀਕਾਂ ਉਸ ਨੂੰ ਸੁਣਾਈ ਦਿੱਤੀਆਂ ਤੇ ਕੀ ਦੇਖ ਲਿਆ ਉਸਨੇ ਐਸਾ, ਕਿਉਂ ਛੱਡਣ ਆਇਆ ਆਪਣੀ ਹੀ ਮਾਤਾ ਨੂੰ ਇੱਥੇ ਆ ਤੇ ਕੀ ਕਾਰਨ ਸੀ ਉਸਦੇ ਰਾਤ ਨੂੰ ਇੱਥੇ ਰੁਕਣ ਦਾ? ਹਾਂਜੀ ਦੋਸਤੋ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਦੱਸਾਂਗੇ ਜੀ ਕੱਲੀ ਕੱਲੀ ਗੱਲ। ਪਟਿਆਲਾ ਸ਼ਹਿਰ ਦਾ ਮਸ਼ਹੂਰ ਬਿਰਧ ਆਸ਼ਰਮ, ਜਿਸ ਦੇ ਵਿੱਚ ਜਗਤਾਰ ਸਿੰਘ ਨਾਮ ਦਾ ਇੱਕ ਚਾਲੀ ਸਾਲ ਦਾ ਆਦਮੀ ਆਪਣੀ ਅੱਸੀ ਸਾਲ ਦੀ ਮਾਂ ਨੂੰ ਛੱਡਣ ਆਇਆ ਸੀ। ਰਿਸੈਪਸ਼ਨ ਤੇ ਬੈਠੀ ਮਨਪ੍ਰੀਤ ਤੇ ਆ ਜਗਤਾਰ ਵਿਚਕਾਰ ਬਹਿਸ ਚੱਲ ਗਈ। ਦੇਖੋ ਮੈਡਮ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਮੇਰੇ ਕੋਲ ਇੰਨਾ ਵਕਤ ਨਹੀਂ ਆ ਕਿ ਮੈਂ ਆਪਣੀ ਮਾਂ ਨੂੰ ਦੁਬਾਰਾ ਇੱਥੇ ਲੈ ਕੇ ਆ ਸਕਾਂ। ਇਸ ਲਈ ਤੁਸੀਂ ਇਹਨਾਂ ਨੂੰ ਅੱਜ ਹੀ ਦਾਖਲ ਕਰ ਲਿਓ। ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਹੁਣੇ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਕੱਟ ਕੇ ਤੁਹਾਨੂੰ ਦੇ ਦਿੰਦਾ ਹਾਂ, ਬਸ ਤੁਸੀਂ ਮੇਰੀ ਮਾਂ ਨੂੰ ਇੱਥੇ ਰੱਖ ਲਿਓ। ਸਰ, ਮੈਂ ਇੱਕ ਵਾਰ ਤੁਹਾਨੂੰ ਕਹਿ ਚੁੱਕੀ ਹਾਂ ਨਾ, ਕਿਸੇ ਵੀ ਹਾਲਤ ਦੇ ਵਿੱਚ ਤੁਹਾਡੀ ਮਾਤਾ ਨੂੰ ਅੱਜ ਦਾਖਲ ਨਹੀਂ ਕਰ ਸਕਦੇ। ਇਸ ਲਈ ਬਿਰਧ ਆਸ਼ਰਮ ਦੇ ਟਰੱਸਟੀ, ਜਿਨ੍ਹਾਂ ਦੇ ਦਸਤਖਤ ਬੜੇ ਜ਼ਰੂਰੀ ਹਨ, ਉਹ ਸ਼ਹਿਰ ਤੋਂ ਬਾਹਰ ਗਏ ਹਨ ਤੇ ਕੱਲ੍ਹ ਸ਼ਾਮ ਤੱਕ ਵਾਪਸ ਆਉਣਗੇ। ਇਸੇ ਲਈ ਤੁਸੀਂ ਹੁਣੇ ਚਲੇ ਜਾਓ ਤੇ ਕੱਲ੍ਹ ਆਪਣੀ ਮਾਤਾ ਨੂੰ ਲੈ ਕੇ ਆ ਜਾਣਾ। ਰਿਸੈਪਸ਼ਨ ਤੇ ਬੈਠੀ ਮਨਪ੍ਰੀਤ ਨੇ ਕਿਹਾ ਤਾਂ ਜਗਤਾਰ ਬੜੀ ਮੁਸ਼ਕਲ ਨਾਲ ਆਪਣੇ ਗੁੱਸੇ ਤੇ ਕਾਬੂ ਪਾਉਂਦਾ ਹੋਇਆ ਬੋਲਿਆ, ਅਰੇ ਮੈਡਮ, ਮੈਂ ਤੁਹਾਡੀ ਗੱਲ ਸਾਰੀ ਸਮਝਦਾ ਹਾਂ, ਪਰ ਮੇਰੀ ਵੀ ਤਾਂ ਮਜਬੂਰੀ ਹੈ। ਅਸੀਂ ਬਹੁਤ ਦੂਰ ਤੋਂ ਆਏ ਹਾਂ, ਤਿੰਨ ਦਿਨਾਂ ਬਾਅਦ ਮੇਰੀ ਯੂਕੇ ਦੀ ਫਲਾਈਟ ਹੈ, ਹਾਲੇ ਮੈਂ ਤਾਂ ਤਿਆਰੀਆਂ ਵੀ ਕਰਨੀਆਂ ਹਨ, ਪਲੀਜ਼ ਮੇਰੀ ਹਾਲਾਤ ਨੂੰ ਸਮਝੋ। ਤੇ ਇਹ ਗੱਲਾਂ ਚੱਲ ਰਹੀਆਂ ਸਨ, ਇਹਨਾਂ ਦੇ ਵਿਚਕਾਰ ਜਗਤਾਰ ਦਾ ਮੋਬਾਈਲ ਵੱਜਿਆ ਤੇ ਉਸਨੇ ਚੱਕਿਆ। ਸਰ, ਜਗਤਾਰ ਨੇ ਕਿਹਾ ਤਾਂ ਦੂਜੇ ਪਾਸਿਓਂ ਆਵਾਜ਼ ਆਈ, ਮਿਸਟਰ ਜਗਤਾਰ, ਤੁਸੀਂ ਹਾਲੇ ਤੱਕ ਮੈਨੂੰ ਰਿਪੋਰਟ ਈਮੇਲ ਨਹੀਂ ਕੀਤੀ ਹੈ, ਜਦਕਿ ਤੁਸੀਂ ਕਿਹਾ ਸੀ ਵੀ ਅੱਜ ਦੁਪਹਿਰ ਤੱਕ ਤੁਸੀਂ ਸਾਰੀ ਰਿਪੋਰਟ ਮੈਨੂੰ ਈਮੇਲ ਰਾਹੀਂ ਭੇਜ ਦਿਓਗੇ। ਜੀ ਸਰ, ਮੈਂ ਹੁਣੇ ਕਰਦਾ ਹਾਂ, ਜਗਤਾਰ ਨੇ ਘਬਰਾਉਂਦੇ ਹੋਏ ਕਿਹਾ ਤਾਂ ਉਸਦੇ ਬੌਸ ਬੋਲੇ, ਪਰ ਮਿਸਟਰ ਜਗਤਾਰ, ਤੁਸੀਂ ਆਪਣੇ ਕੰਮ ਪ੍ਰਤੀ ਇੰਨੇ ਲਾਪਰਵਾਹ ਕਿਵੇਂ ਹੋ ਗਏ? ਨਹੀਂ ਸਰ, ਦਰਅਸਲ ਮੈਂ ਕਿਸੇ ਮੁਸ਼ਕਿਲ ਦੇ ਵਿੱਚ ਫਸ ਗਿਆ ਹਾਂ, ਮੈਂ ਹੁਣੇ ਤੁਹਾਨੂੰ। ਇਸ ਤੋਂ ਪਹਿਲਾਂ ਕਿ ਜਗਤਾਰ ਆਪਣੀ ਸਫਾਈ ਦੇ ਵਿੱਚ ਕੁਝ ਕਹਿ ਪਾਉਂਦਾ, ਦੂਜੇ ਪਾਸੋਂ ਫੋਨ ਕੱਟਿਆ ਜਾ ਚੁੱਕਿਆ ਸੀ। ਚਿੰਤਾ ਤੇ ਪਰੇਸ਼ਾਨੀ ਦੇ ਵਿੱਚ ਡੁੱਬਿਆ ਜਗਤਾਰ ਆਪਣਾ ਸਿਰ ਫੜ ਕੇ ਕੁਰਸੀ ਤੇ ਬੈਠ ਗਿਆ। ਆਪਣੇ ਪੁੱਤਰ ਨੂੰ ਇਸ ਤਰ੍ਹਾਂ ਤਣਾਅ ਦੇ ਵਿੱਚ ਦੇਖ ਕੇ ਕੋਲ ਬੈਠੀ ਆ ਸਰਬਜੀਤ ਕੌਰ ਵੀ ਪਰੇਸ਼ਾਨ ਹੋ ਗਈ ਆ।
ਜਗਤਾਰ ਨੇ ਫਿਰ ਮਨਪ੍ਰੀਤ ਨੂੰ ਕਿਹਾ, ਮੈਡਮ, ਤੁਸੀਂ ਦੇਖ ਹੀ ਰਹੇ ਹੋ ਮੈਂ ਕਿੰਨੀਆਂ ਉਲਝਣਾਂ ਦੇ ਵਿੱਚ ਫਸਿਆ ਹਾਂ। ਇੱਕ ਪਾਸੇ ਘਰ ਵਾਲੀ, ਬੱਚੇ ਤੇ ਘਰ ਦੀਆਂ ਪਰੇਸ਼ਾਨੀਆਂ, ਦੂਜੇ ਪਾਸੇ ਮੇਰੀ ਵਿਦੇਸ਼ ਦੀ ਨੌਕਰੀ, ਮੇਰੇ ਭਵਿੱਖ ਦਾ ਸਵਾਲ ਹੈ। ਮੈਡਮ, ਪਲੀਜ਼ ਕੁਝ ਕਰੋ। ਤੁਸੀਂ ਆਸ਼ਰਮ ਦੇ ਟਰੱਸਟੀ ਨੂੰ ਫੋਨ ਲਗਾਓ, ਮੈਂ ਉਹਨਾਂ ਨਾਲ ਗੱਲ ਕਰਦਾ ਹਾਂ। ਜੀ ਨਹੀਂ, ਐਜਾ ਹੁਣੇ ਸੰਭਵ ਨਹੀਂ ਹੈ, ਉਹਨਾਂ ਦਾ ਫੋਨ ਨਹੀਂ ਮਿਲ ਰਿਹਾ। ਐਜਾ ਕਹਿੰਦੇ ਹੋਏ ਮਨਪ੍ਰੀਤ ਨੇ ਆਵਾਜ਼ ਦਿੱਤੀ ਆ, ਰਾਜੂ, ਇੱਥੇ ਆਓ। ਉਦੋਂ ਵੀਹ ਪੱਚੀ ਸਾਲ ਦਾ ਇੱਕ ਨੌਜਵਾਨ ਉਸਦੇ ਸਾਹਮਣੇ ਆਇਆ। ਜੀ ਕਹੋ ਮੈਡਮ। ਰਾਜੂ, ਇਹਨਾਂ ਦੋਵਾਂ ਲਈ ਚਾਹ ਪਾਣੀ ਤੇ ਰਾਤ ਨੂੰ ਇੱਥੇ ਹੀ ਸੌਣ ਦਾ ਇੰਤਜ਼ਾਮ ਕਰੋ, ਬਹੁਤ ਦੇਰ ਹੋ ਗਈ ਹੈ। ਠੀਕ ਹੈ ਮੈਡਮ, ਹੁਣੇ ਕਰਵਾ ਦਿੰਦਾ ਹਾਂ। ਇੰਨਾ ਕਹਿ ਕੇ ਰਾਜੂ ਵਾਪਸ ਅੰਦਰ ਚਲਾ ਗਿਆ। ਇਹ ਸੁਣ ਕੇ ਜਗਤਾਰ ਹੈਰਾਨ ਰਹਿ ਗਿਆ। ਉਦੋਂ ਮਨਪ੍ਰੀਤ ਬੋਲੀ, ਦੇਖੋ ਮਿਸਟਰ ਜਗਤਾਰ, ਜੇ ਤੁਸੀਂ ਦੁਬਾਰਾ ਨਹੀਂ ਆ ਸਕਦੇ ਤਾਂ ਤੁਸੀਂ ਦੋਵੇਂ ਅੱਜ ਰਾਤ ਲਈ ਇੱਥੇ ਹੀ ਰੁਕ ਜਾਓ। ਪਰ ਮੈਡਮ, ਮੈਨੂੰ ਬੜੀ ਪਰੇਸ਼ਾਨੀ ਹੋਵੇਗੀ। ਪਰ ਮੈਂ ਕਿਹਾ ਨਾ, ਤੁਸੀਂ ਰਾਤ ਨੂੰ ਇੱਥੇ ਰੁਕ ਸਕਦੇ ਹੋ ਤਾਂ ਤੁਸੀਂ ਕਮਰਾ ਨੰਬਰ ਗਿਆਰਾਂ ਵਿੱਚ ਚਲੇ ਜਾਓ। ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਮੈਨੂੰ ਦੱਸ ਦੇਣਾ। ਮਨਪ੍ਰੀਤ ਦੇ ਕਹਿਣ ਤੇ ਜਗਤਾਰ ਬੁਝੇ ਮਨ ਨਾਲ ਆਪਣੀ ਮਾਂ ਨੂੰ ਲੈ ਕੇ ਉਸ ਕਮਰੇ ਵੱਲ ਚਲਾ ਗਿਆ, ਜਿੱਥੇ ਰਾਜੂ ਨੇ ਜ਼ਮੀਨ ਤੇ ਬਿਸਤਰਾ ਲਗਾ ਕੇ ਉਹਨਾਂ ਲਈ ਰਾਤ ਨੂੰ ਰੁਕਣ ਦਾ ਇੰਤਜ਼ਾਮ ਕੀਤਾ ਸੀ। ਸਾਹਿਬ, ਮੈਂ ਥੋੜ੍ਹੀ ਦੇਰ ਵਿੱਚ ਚਾਹ ਨਾਸ਼ਤਾ ਲੈ ਕੇ ਆਉਂਦਾ ਹਾਂ, ਉਦੋਂ ਤੱਕ ਤੁਸੀਂ ਹੱਥ ਮੂੰਹ ਧੋ ਲਓ ਤੇ ਕੋਲ ਹੀ ਗੁਸਲਖਾਨਾ ਹੈ। ਇੰਨਾ ਕਹਿ ਕੇ ਰਾਜੂ ਰਸੋਈ ਦੇ ਵਿੱਚ ਚਲਾ ਗਿਆ। ਜਗਤਾਰ ਉੱਥੇ ਹੀ ਲੈਪਟਾਪ ਲੈ ਕੇ ਬੈਠ ਗਿਆ। ਉਹ ਜਲਦੀ ਨਾਲ ਦਫ਼ਤਰ ਦਾ ਕੰਮ ਕਰਨ ਲੱਗਾ ਤਾਂ ਸਰਬਜੀਤ ਕੌਰ ਨੇ ਨਾਲ ਲਿਆਂਦਾ ਆਪਣਾ ਬੈਗ ਖੋਲ੍ਹਿਆ। ਇੱਕ ਡੱਬੇ ਵਿੱਚ ਸਾਗ ਤੇ ਕੁਝ ਰੋਟੀਆਂ ਕੱਢਦੀ ਹੋਈ ਬੋਲੀ ਆ, ਪਤਾ ਪੁੱਤ, ਮੈਂ ਤੜਕੇ ਉੱਠ ਕੇ ਹੀ ਆਪਣੇ ਤੇ ਤੇਰੇ ਲਈ ਸਾਗ ਤੇ ਰੋਟੀਆਂ ਬਣਾਈਆਂ ਸਨ, ਤੈਨੂੰ ਪਸੰਦ ਹੈ ਨਾ? ਆ ਲੱਸੀ ਵੀ ਹੈ। ਆਪਣੀ ਮਾਂ ਦੀ ਇਸ ਗੱਲ ਦਾ ਜਗਤਾਰ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਤਾਂ ਆਪਣੇ ਕੰਮ ਦੇ ਵਿੱਚ ਰੁੱਝਿਆ ਹੋਇਆ ਸੀ। ਫਿਰ ਸਰਬਜੀਤ ਕੌਰ ਬੋਲੀ, ਚੰਗਾ ਕੋਈ ਗੱਲ ਨਹੀਂ ਆ, ਮੈਂ ਹੀ ਤੈਨੂੰ ਆਪਣੇ ਹੱਥਾਂ ਨਾਲ ਖਵਾ ਦਿੰਦੀ ਹਾਂ। ਨਾ ਜਾਣੇ ਇਸ ਤੋਂ ਬਾਅਦ ਕਦੇ ਸੁੱਖ ਮਿਲੇ ਜਾਂ ਨਾ। ਇਹ ਕਹਿੰਦੇ ਕਹਿੰਦੇ ਉਸਦਾ ਗਲਾ ਭਰ ਆਇਆ। ਜਿਵੇਂ ਹੀ ਰੋਟੀ ਦੀ ਇੱਕ ਬੁਰਕੀ ਬਣਾ ਕੇ ਉਹ ਜਗਤਾਰ ਨੂੰ ਖਵਾਉਣ ਲੱਗੀ ਤਾਂ ਜਗਤਾਰ ਗੁੱਸੇ ਨਾਲ ਝਿੜਕਦਾ ਹੋਇਆ ਬੋਲਿਆ, ਆ ਬੇਬੇ, ਤੈਨੂੰ ਤਾਂ ਹੋਰ ਕੋਈ ਕੰਮ ਨਹੀਂ ਹੈ? ਮੈਂ ਹਾਲੇ ਬਹੁਤ ਸਾਰਾ ਕੰਮ ਨਿਪਟਾਉਣਾ ਹੈ, ਤੂੰ ਹੀ ਖਾ ਲੈ ਇਹ ਸਾਗ ਤੇ ਰੋਟੀ ਆ, ਮੈਨੂੰ ਹਲੇ ਭੁੱਖ ਨਹੀਂ ਹੈ। ਪੁੱਤਰ ਦੀ ਇਹ ਗੱਲ ਸੁਣ ਕੇ ਸਰਬਜੀਤ ਕੌਰ ਥੋੜ੍ਹਾ ਸਮਝ ਗਈ ਤੇ ਚੁੱਪਚਾਪ ਉਹ ਰੋਟੀ ਵਾਪਸ ਡੱਬੇ ਵਿੱਚ ਰੱਖ ਦਿੱਤੀ। ਫਿਰ ਬੋਲੀ, ਠੀਕ ਹੈ ਪੁੱਤਰ, ਤੈਨੂੰ ਜ਼ਿੰਦਗੀ ਵਿੱਚ ਬਹੁਤ ਤਰੱਕੀ ਮਿਲੇ, ਬਹੁਤ ਵੱਡਾ ਬੰਦਾ ਬਣੇ, ਮੇਰੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ, ਰੱਬ ਤੈਨੂੰ ਹੋਰ ਉੱਚਾ ਲੈ ਕੇ ਜਾਵੇ। ਆ ਥੋੜ੍ਹੀ ਦੇਰ ਉਂਝ ਹੀ ਬੈਠੀ ਬੈਠੀ ਸਰਬਜੀਤ ਕੌਰ ਆਪਣੇ ਅਤੀਤ ਵਿੱਚ ਗਵਾਚ ਗਈ। ਬਾਈ ਸਾਲ ਦੀ ਸਰਬਜੀਤ ਕੌਰ ਜਦੋਂ ਵਿਆਹ ਕੇ ਆਪਣੇ ਸਹੁਰੇ ਘਰ ਆਈ ਸੀ, ਉਦੋਂ ਹੀ ਉਸਨੂੰ ਜ਼ਿੰਮੇਵਾਰੀਆਂ ਦੇ ਬੋਝ ਥੱਲੇ ਦੱਬ ਦਿੱਤਾ ਗਿਆ ਸੀ। ਘਰ ਵਿੱਚ ਕਈ ਜੀਅ ਸਨ। ਇੱਕ ਨਣਦ ਸੀ ਜੋ ਆਪਣੇ ਘਰ ਵਾਲੇ ਨੂੰ ਲੈ ਕੇ ਆਪਣੇ ਹੀ ਪੇਕੇ ਰਹਿੰਦੀ ਸੀ। ਉਸ ਦਾ ਘਰ ਵਾਲਾ ਸੱਸ ਦਾ ਬੇਹੱਦ ਲਾਡਲਾ ਸੀ। ਇਸ ਤੋਂ ਇਲਾਵਾ ਉਸ ਦਾ ਜੇਠ ਸੀ, ਜਠਾਣੀ ਵੀ ਸਨ, ਪਰ ਜਠਾਣੀ ਵੱਡੇ ਘਰੋਂ ਆਈ ਸੀ, ਜੇਠ ਵੀ ਚੰਗਾ ਕਮਾਉਂਦਾ ਸੀ, ਇਸ ਲਈ ਜਠਾਣੀ ਸੱਸ ਦੇ ਰੋਅਬ ਦੀ ਬਿਲਕੁਲ ਪਰਵਾਹ ਨਹੀਂ ਕਰਦੀ ਸੀ। ਲੈ ਦੇ ਕੇ ਸੱਸ ਦਾ ਰੋਅਬ ਸਰਬਜੀਤ ਤੇ ਹੀ ਚੱਲਦਾ ਸੀ। ਸਰਬਜੀਤ ਦਾ ਘਰ ਵਾਲਾ ਇੱਕ ਛੋਟੀ-ਮੋਟੀ ਪ੍ਰਾਈਵੇਟ ਨੌਕਰੀ ਕਰਦਾ, ਕੁਝ ਖਾਸ ਨਹੀਂ ਕਮਾ ਪਾਉਂਦਾ ਸੀ। ਘਰ ਦਾ ਖਰਚਾ ਸਹੁਰੇ ਤੇ ਜੇਠ ਦੀ ਕਮਾਈ ਨਾਲ ਚੱਲਦਾ। ਇਹ ਸਭ ਕਾਰਨ ਸਰਬਜੀਤ ਕੌਰ ਦੀ ਹੈਸੀਅਤ ਇੱਕ ਨੌਕਰਾਣੀ ਤੋਂ ਵੱਧ ਕੇ ਕੁਝ ਨਹੀਂ ਸੀ ਆਪਣੇ ਸਹੁਰੇ ਘਰ ਦੇ ਵਿੱਚ, ਪਰ ਇੰਨਾ ਹੀ ਕਾਫੀ ਨਹੀਂ ਸੀ। ਵਿਆਹ ਨੂੰ ਕਈ ਸਾਲ ਬੀਤ ਗਏ, ਪਰ ਸਰਬਜੀਤ ਦੀ ਗੋਦ ਹਾਲੇ ਤੱਕ ਖਾਲੀ ਸੀ। ਮਨ ਦੀ ਪੀੜ ਉਦੋਂ ਹੋਰ ਵੱਧ ਜਾਂਦੀ ਹੈ ਜਦੋਂ ਸਹੁਰੇ ਵਾਲੇ ਵੀ ਉਸ ਨੂੰ ਬਾਂਝ ਹੋਣ ਦੇ ਮਿਹਣੇ ਮਾਰਦੇ ਹਨ। ਆਖਿਰਕਾਰ ਵਿਆਹ ਤੋਂ ਤਕਰੀਬਨ ਬਾਰਾਂ ਸਾਲ ਬਾਅਦ ਰੱਬ ਨੇ ਉਸ ਦੀ ਅਰਦਾਸ ਸੁਣੀ ਤੇ ਉਸ ਨੂੰ ਔਲਾਦ ਦਾ ਸੁੱਖ ਦਿੱਤਾ, ਪਰ ਉਸ ਦਾ ਪੁੱਤਰ ਹਾਲੇ ਇੱਕ ਮਹੀਨੇ ਦਾ ਹੋਇਆ ਸੀ ਕਿ ਉਸ ਦੇ ਘਰ ਵਾਲੇ ਦੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ ਆ। ਸਰਬਜੀਤ ਕੌਰ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਹੁਣ ਉਸ ਦੀ ਜਠਾਣੀ ਵੀ ਪਰਿਵਾਰ ਤੋਂ ਵੱਖਰੀ ਹੋ ਗਈ ਸੀ। ਸੱਸ ਸਹੁਰੇ ਵੀ ਕੁਝ ਸਮੇਂ ਬਾਅਦ ਪੂਰੇ ਹੋ ਗਏ ਸਨ। ਨਣਦ ਤੇ ਨਣਦੋਈ ਨੇ ਵੱਖਰਾ ਘਰ ਬਣਾ ਲਿਆ ਸੀ। ਸਰਬਜੀਤ ਕੌਰ ਆਪਣੇ ਪੁੱਤਰ ਨਾਲ ਬਿਲਕੁਲ ਇਕੱਲੀ ਰਹਿ ਗਈ ਸੀ, ਪਰ ਉਸਨੇ ਹਿੰਮਤ ਨਹੀਂ ਹਾਰੀ। ਪੁੱਤਰ ਦੇ ਪਾਲਣ ਪੋਸ਼ਣ ਲਈ ਉਸਨੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਸ਼ੁਰੂ ਕੀਤਾ, ਪਰ ਸਾਰਾ ਕੰਮ ਕਰਦੇ ਹੋਏ ਵੀ ਉਹ ਆਪਣੇ ਪੁੱਤਰ ਨੂੰ ਕਦੇ ਇਕੱਲੀ ਨਹੀਂ ਛੱਡਦੀ ਸੀ। ਇੰਨੀਆਂ ਮੁਸ਼ਕਲਾਂ ਸਹਿਣ ਦੇ ਬਾਵਜੂਦ ਸਰਬਜੀਤ ਨੇ ਉਸ ਨੂੰ ਬੜਾ ਪੜ੍ਹਾਇਆ ਲਿਖਾਇਆ ਤੇ ਇੰਨਾ ਕਾਬਿਲ ਬਣਾਇਆ ਕਿ ਉਸ ਨੂੰ ਇੱਕ ਵੱਡੀ I T company ਦੇ ਵਿੱਚ ਨੌਕਰੀ ਮਿਲ ਗਈ। ਫਿਰ ਉਸ ਦੀ ਮੁਲਾਕਾਤ ਕਾਜਲ ਨਾਂ ਦੀ ਕੁੜੀ ਨਾਲ ਹੋਈ। ਦੋਵੇਂ ਇੱਕ ਦੂਜੇ ਵੱਲ ਖਿੱਚੇ ਗਏ। ਜਲਦੀ ਹੀ ਦੋਵਾਂ ਨੇ ਵਿਆਹ ਕਰਨ ਦਾ ਫੈਸਲਾ ਕਰ ਲਿਆ। ਕਾਜਲ ਮਾਡਰਨ ਖਿਆਲਾਂ ਦੀ ਕੁੜੀ ਸੀ। ਘਰ ਦਾ ਕੰਮ ਕਰਨਾ ਉਸ ਨੂੰ ਬਿਲਕੁਲ ਪਸੰਦ ਨਹੀਂ ਸੀ। ਜਿੱਥੇ ਘਰ ਦਾ ਸਾਰਾ ਕੰਮ ਸਰਬਜੀਤ ਕੌਰ ਨੂੰ ਹੀ ਕਰਨਾ ਪੈਂਦਾ, ਉੱਥੇ ਦਿਨ ਭਰ ਘੁੰਮਣਾ ਫਿਰਨਾ, ਸਹੇਲੀਆਂ ਨਾਲ ਸ਼ਾਪਿੰਗ ਜਾਂ ਫਿਰ ਆਪਣੀ ਮੰਮੀ ਡੈਡੀ ਦੇ ਘਰ ਚਲੇ ਜਾਣਾ, ਇਹੀ ਕੰਮ ਉਹ ਦਿਨ ਭਰ ਕਰਦੀ ਸੀ। ਕਿਸੇ ਦਿਨ ਉਹ ਘਰ ਰਹਿੰਦੀ ਤਾਂ ਸਹੇਲੀਆਂ ਨੂੰ ਹੀ ਉੱਥੇ ਬੁਲਾ ਲੈਂਦੀ। ਇਹ ਸਭ ਸਰਬਜੀਤ ਕੌਰ ਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਸੀ, ਪਰ ਕਹਿੰਦੀ ਆ ਵੀ ਕੀ ਆ ਤੇ ਕਿਸੇ ਨੂੰ ਕੀ ਕਹਿੰਦੀ ਆ। ਨੂੰਹ ਨੂੰ ਸਮਝਾਉਣ ਲੱਗਦੀ ਤਾਂ ਅੱਗੋਂ ਦੋ ਟੱਕ ਜਵਾਬ ਸੁਣਨ ਨੂੰ ਮਿਲਦਾ ਤੇ ਪੁੱਤਰ ਪਤਨੀ ਦਾ ਦੀਵਾਨਾ ਸੀ। ਖੈਰ, ਜਿਵੇਂ ਤਿਵੇਂ ਜ਼ਿੰਦਗੀ ਦੀ ਗੱਡੀ ਚੱਲਦੀ ਰਹਿੰਦੀ। ਸਮਾਂ ਇੰਝ ਹੀ ਬੀਤਣ ਲੱਗਾ। ਜਗਤਾਰ ਤੇ ਕਾਜਲ ਦੇ ਵਿਆਹ ਨੂੰ ਹੁਣ ਬਾਰਾਂ ਸਾਲ ਬੀਤ ਚੁੱਕੇ ਸੀ। ਸਰਬਜੀਤ ਕੌਰ ਦੇ ਦੋ ਪੋਤੇ ਸਨ, ਇੱਕ ਦਸ ਸਾਲ ਦਾ ਤੇ ਦੂਜਾ ਅੱਠ ਸਾਲ ਦਾ। ਉਧਰ ਕਾਜਲ ਦੇ ਪੇਕੇ ਵਾਲੇ ਯੂਕੇ ਦੇ ਵਿੱਚ ਸ਼ਿਫਟ ਹੋ ਗਏ। ਹੁਣ ਕਾਜਲ ਨੇ ਵੀ ਰੱਟ ਲਗਾ ਲਈ ਸੀ ਕਿ ਉਸਨੇ ਵੀ ਯੂਕੇ ਜਾ ਕੇ ਬਸਣਾ ਹੈ, ਉੱਥੇ ਦੀ ਹਾਈ-ਫਾਈ ਜ਼ਿੰਦਗੀ ਦਾ ਮਜ਼ਾ ਲੈਣਾ ਹੈ। ਸੰਯੋਗ ਨਾਲ ਜਗਤਾਰ ਦੀ ਕੰਪਨੀ ਨੇ ਉਸ ਨੂੰ ਵਿਦੇਸ਼ ਦੇ ਵਿੱਚ ਨੌਕਰੀ ਦਾ ਆਫਰ ਦਿੱਤਾ। ਇੱਥੋਂ ਦੁੱਗਣੀ ਤਨਖਾਹ ਦੇ ਲਾਲਚ ਵਿੱਚ ਜਗਤਾਰ ਨੇ ਵੀ ਇਸ ਆਫਰ ਨੂੰ ਮੰਨ ਲਿਆ। ਉਸ ਦੀ ਪਤਨੀ ਤੇ ਦੋਵੇਂ ਬੱਚੇ ਤਾਂ ਖੁਸ਼ੀ ਨਾਲ ਜਿਵੇਂ ਫੁੱਲੇ ਨਹੀਂ ਸਮਾਏ। ਆਪਣੀ ਮਾਂ ਸਰਬਜੀਤ ਕੌਰ ਨੂੰ ਵੀ ਉਹ ਨਾਲ ਲੈ ਕੇ ਜਾਣਾ ਚਾਹੁੰਦੇ ਸਨ, ਪਰ ਉਹਨਾਂ ਦਾ ਵੀਜ਼ਾ ਰਿਜੈਕਟ ਕਰ ਦਿੱਤਾ ਗਿਆ। ਇਸ ਤੇ ਜਗਤਾਰ ਬੜਾ ਪਰੇਸ਼ਾਨ ਹੋ ਗਿਆ ਵੀ ਹੁਣ ਕੀ ਕੀਤਾ ਜਾਵੇ। ਉਧਰ ਉਸਦੀ ਪਤਨੀ ਕਾਜਲ ਯੂਕੇ ਜਾਣ ਦੀ ਜਿੱਦ ਤੇ ਅੜੀ ਸੀ। ਉਸਨੇ ਸੁਝਾਅ ਦਿੱਤਾ ਕਿ ਫਿਲਹਾਲ ਬੇਬੇ ਨੂੰ ਬਿਰਧ ਆਸ਼ਰਮ ਵਿੱਚ ਭੇਜਦੇ ਹਾਂ, ਇੱਕ ਸਾਲ ਬਾਅਦ ਦੁਬਾਰਾ ਵੀਜ਼ਾ ਅਪਲਾਈ ਕਰਾਂਗੇ, ਉਹਨਾਂ ਨੂੰ ਆਪਣੇ ਨਾਲ ਯੂਕੇ ਲੈ ਜਾਵਾਂਗੇ। ਪਰ ਜੇ ਅਗਲੇ ਸਾਲ ਵੀ ਵੀਜ਼ਾ ਨਾ ਲੱਗਾ ਤਾਂ? ਜਗਤਾਰ ਨੇ ਕਿਹਾ। ਤਾਂ ਉਸ ਤੇ ਕਾਜਲ ਬੋਲੀ ਆ, ਅਰੇ ਤਾਂ ਕੀ ਹੋਏਗਾ, ਸਗੋਂ ਮੈਂ ਤਾਂ ਕਹਿੰਦੀ ਹਾਂ ਵੀ ਉਹਨਾਂ ਲਈ ਬਿਰਧ ਆਸ਼ਰਮ ਹੀ ਠੀਕ ਰਹੇਗਾ। ਉਹ ਕੀ ਕਰਨਗੇ ਸਾਡੇ ਨਾਲ ਵਿਦੇਸ਼ ਜਾ ਕੇ, ਤੇ ਤੈਨੂੰ ਵੀ ਆਪਣੀ ਮਾਂ ਬਾਰੇ ਸੋਚ-ਸੋਚ ਕੇ ਪਰੇਸ਼ਾਨ ਹੋਣ ਦੀ ਬਜਾਏ ਆਪਣੀ ਆਉਣ ਵਾਲੀ ਜ਼ਿੰਦਗੀ ਤੇ ਧਿਆਨ ਦੇਣਾ ਚਾਹੀਦਾ ਹੈ। ਇਹ ਸਮਾਂ ਪ੍ਰੈਕਟੀਕਲ ਹੋ ਕੇ ਸੋਚਣ ਦਾ ਹੈ, ਭਾਵੁਕ ਹੋ ਕੇ ਨਹੀਂ। ਐਨਾ ਚੰਗਾ ਮੌਕਾ ਨਾ ਛੱਡ। ਜਗਤਾਰ ਨੂੰ ਵੀ ਇਹ ਗੱਲ ਠੀਕ ਲੱਗੀ। ਉਹ ਆਪਣੀ ਮਾਂ ਨੂੰ ਬਿਰਧ ਆਸ਼ਰਮ ਭੇਜਣ ਲਈ ਤਿਆਰ ਹੋ ਗਿਆ। ਚਾਹ ਬਿਸਕੁਟ ਲਿਆਂਦਾ ਮਾਤਾ ਜੀ। ਰਾਜੂ ਦੀ ਆਵਾਜ਼ ਨਾਲ ਸਰਬਜੀਤ ਕੌਰ ਦੀ ਸੋਚ ਟੁੱਟੀ। ਉਹ ਵਰਤਮਾਨ ਦੇ ਵਿੱਚ ਆ ਗਈ ਆ। ਸਰਬਜੀਤ ਕੌਰ ਦਾ ਕੱਪ ਚੱਕ ਕੇ ਚਾਹ ਪੀਣ ਲੱਗੀ ਆ ਤਾਂ ਜਗਤਾਰ ਨੂੰ ਬੋਲੀ, ਚੰਗਾ ਪੁੱਤਰ, ਘੱਟੋ ਘੱਟ ਚਾਹ ਤਾਂ ਪੀ ਲੈ। ਕੀ ਹੈ ਬੇਬੇ, ਇੱਕ ਤਾਂ ਮੈਂ ਐਨਾ ਪਰੇਸ਼ਾਨੀ ਦੇ ਵਿੱਚ ਹਾਂ ਤੇ ਤੈਨੂੰ ਖਾਣ ਪੀਣ ਦੀ ਸੁੱਝੀ ਹੈ। ਅੱਜ ਕੰਮ ਪੂਰਾ ਕਰਕੇ ਨਾ ਦਿੱਤਾ ਤਾਂ ਤਾਂ ਬੋਸ ਦੀਆਂ ਝਿੜਕਾਂ ਸੁਣਨ ਨੂੰ ਮਿਲਣਗੀਆਂ। ਤੇ ਇੱਥੇ ਇੰਟਰਨੈਟ ਦੀ ਰੇਂਜ ਬਿਲਕੁਲ ਨਹੀਂ ਆ ਰਹੀ। ਪਤਾ ਨਹੀਂ ਇਹ ਬਿਰਧ ਆਸ਼ਰਮ ਵਾਲਿਆਂ ਨੇ ਆਪਣੇ ਹੀ ਨਿਯਮ ਬਣਾ ਰੱਖੇ ਹਨ। ਹੱਦ ਹੈ ਇਹਨਾਂ ਦੀ ਵੀ, ਨਹੀਂ ਸਮਝਦੇ ਕੋਈ ਬਜ਼ੁਰਗ ਹੈ ਜਾਂ ਦੂਜੇ ਸ਼ਹਿਰ ਤੋਂ ਆਇਆ ਹੈ। ਇਹਨਾਂ ਲੋਕਾਂ ਨੂੰ, ਬਜ਼ੁਰਗਾਂ ਨੂੰ ਸਹਾਰਾ ਦੇਣਾ ਚਾਹੀਦਾ ਹੈ, ਪਰ ਇੱਥੇ ਤਾਂ ਇੱਕ ਪਾਸੇ ਆਸ਼ਰਮ ਦੇ ਟਰੱਸਟੀ ਸ਼ਹਿਰੋਂ ਬਾਹਰ ਹਨ, ਦੂਜੇ ਪਾਸੇ ਜੋ ਮੈਡਮ ਇੱਥੇ ਬੈਠੀ ਹੈ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਜਦੋਂ ਜਗਤਾਰ ਗੁੱਸੇ ਵਿੱਚ ਆ ਕੇ ਇਹ ਸਾਰੀਆਂ ਗੱਲਾਂ ਬੋਲ ਰਿਹਾ ਸੀ, ਉਸ ਸਮੇਂ ਦਰਵਾਜ਼ੇ ਤੇ ਖੜੀ ਉਹ ਮੈਡਮ ਮਨਪ੍ਰੀਤ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਰਹੀ ਸੀ। ਉਦੋਂ ਅਚਾਨਕ ਉਸ ਨੂੰ ਆਪਣੇ ਸਾਹਮਣੇ ਦੇਖ ਕੇ ਜਗਤਾਰ ਆਪਣੀ ਗੱਲ ਤੇ ਪਰਦਾ ਪਾਉਣ ਲੱਗਿਆ ਤੇ ਬੋਲਿਆ, ਅਰੇ ਉਹ ਤਾਂ ਬਸ ਮੈਂ, ਰਹਿਣ ਦਿਓ ਮਿਸਟਰ ਜਗਤਾਰ, ਮੈਂ ਜਾਣਦੀ ਹਾਂ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਕੋਈ ਵੀ ਚੰਗਾ ਬੰਦਾ ਚਿੜ ਜਾਂਦਾ ਹੈ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੇ ਨਾਲ ਕੁਝ ਗੱਲ ਕਰਨੀ ਹੈ। ਐਸਾ ਕਹਿ ਕੇ ਮਨਪ੍ਰੀਤ ਕਮਰੇ ਤੋਂ ਬਾਹਰ ਨਿਕਲ ਗਈ। ਜਗਤਾਰ ਨੂੰ ਲੱਗਾ ਸ਼ਾਇਦ ਮੈਡਮ ਜ਼ਿਆਦਾ ਪੈਸਿਆਂ ਦੀ ਮੰਗ ਕਰੇਗੀ ਆ, ਇਸ ਲਈ ਬਾਹਰ ਨਿਕਲਦਿਆਂ ਹੀ ਬੋਲਿਆ, ਦੇਖੋ ਮੈਡਮ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਪੰਜਾਹ ਹਜ਼ਾਰ ਰੁਪਏ ਦੀ ਬਜਾਏ ਇੱਕ ਲੱਖ ਦਾ ਚੈੱਕ ਕੱਢ ਕੇ ਦਿੰਦਾ ਹਾਂ। ਉਦੋਂ ਮਨਪ੍ਰੀਤ ਬੋਲੀ, ਜੀ ਨਹੀਂ ਮਿਸਟਰ ਜਗਤਾਰ, ਪੈਸਿਆਂ ਦੀ ਗੱਲ ਨਹੀਂ ਹੈ। ਮੈਨੂੰ ਹੈਰਾਨੀ ਤਾਂ ਇਸ ਗੱਲ ਦੀ ਹੈ ਕਿ ਬਚਪਨ ਦੇ ਵਿੱਚ ਤੁਹਾਡੇ ਪਿੱਛੇ ਤੁਹਾਡੀ ਮਾਂ ਨੇ ਨਾ ਜਾਣੇ ਕਿੰਨੇ ਹੀ ਜ਼ਰੂਰੀ ਕੰਮ ਛੱਡੇ ਹੋਣਗੇ, ਕਿੰਨੀਆਂ ਰਾਤਾਂ ਜਾਗ ਕੇ ਬਿਤਾ ਦਿੱਤੀਆਂ ਹੋਣਗੀਆਂ, ਤੇ ਤੁਸੀਂ ਉਹਨਾਂ ਲਈ ਇੱਥੇ ਇੱਕ ਰਾਤ ਤੱਕ ਨਹੀਂ ਰਹਿ ਸਕਦੇ। ਇਹ ਸੁਣ ਕੇ ਜਗਤਾਰ ਦੀਆਂ ਅੱਖਾਂ ਸ਼ਰਮਿੰਦਗੀ ਨਾਲ ਹੇਠਾਂ ਝੁਕ ਗਈਆਂ। ਤਾਂ ਮਨਪ੍ਰੀਤ ਬੋਲੀ, ਚੱਲੋ ਮੈਂ ਤੁਹਾਡੀ ਇਹ ਸਮੱਸਿਆ ਵੀ ਹੱਲ ਕਰ ਦਿੰਦੀ ਹਾਂ। ਮੈਂ ਤੁਹਾਡੀ ਮਾਤਾ ਜੀ ਨੂੰ ਹੁਣੇ ਦੇ ਹੁਣੇ ਦਾਖਲਾ ਦਿਆਂਗੀ। ਪਰ ਪਰ ਕੀ ਮੈਡਮ? ਪਰ ਮਿਸਟਰ ਜਗਤਾਰ, ਤੁਹਾਨੂੰ ਮੇਰਾ ਇੱਕ ਛੋਟਾ ਜਿਹਾ ਕੰਮ ਕਰਨਾ ਪਵੇਗਾ। ਮੈਡਮ ਦੀ ਇਹ ਗੱਲ ਸੁਣ ਕੇ ਜਗਤਾਰ ਉਸਨੂੰ ਪ੍ਰਸ਼ਨਵਾਚਕ ਨਜ਼ਰਾਂ ਨਾਲ ਦੇਖਣ ਲੱਗਾ। ਤਾਂ ਮਨਪ੍ਰੀਤ ਬੋਲੀ, ਹਾਂ, ਬਿਰਧ ਆਸ਼ਰਮ ਦੇ ਵਿੱਚ ਗੁਰਬਚਨ ਸਿੰਘ ਨਾਮ ਦਾ ਇੱਕ ਬਜ਼ੁਰਗ ਵਿਅਕਤੀ ਰਹਿੰਦਾ ਹੈ। ਉਸਨੂੰ ਸਿਰਫ ਉਹਨਾਂ ਦਾ ਪੋਤਾ ਬਣਨ ਦਾ ਨਾਟਕ ਕਰਨਾ ਹੋਵੇਗਾ। ਇਹ ਸੁਣ ਕੇ ਜਗਤਾਰ ਹੈਰਾਨ ਰਹਿ ਗਿਆ। ਫਿਰ ਮਨਪ੍ਰੀਤ ਬੋਲੀ, ਕਰੀਬ ਦਸ ਸਾਲ ਪਹਿਲਾਂ ਉਹਨਾਂ ਦਾ ਪੁੱਤਰ ਉਹਨਾਂ ਨੂੰ ਇੱਥੇ ਛੱਡ ਕੇ ਅਮਰੀਕਾ ਚਲਾ ਗਿਆ ਸੀ।
ਆਪਣੀ ਪਤਨੀ ਤੇ ਪੁੱਤਰ ਨੂੰ ਨਾਲ ਲੈ ਕੇ। ਉਦੋਂ ਤੋਂ ਲੈ ਕੇ ਅੱਜ ਤੱਕ ਉਹ ਆਪਣੇ ਪੋਤੇ ਨੂੰ ਮਿਲਣ ਲਈ ਤਰਸ ਰਿਹਾ ਹੈ। ਉਹਨਾਂ ਨੂੰ ਉਮੀਦ ਹੈ ਕਿ ਇੱਕ ਨਾ ਇੱਕ ਦਿਨ ਉਹ ਉਹਨਾਂ ਨੂੰ ਮਿਲਣ ਲਈ ਜ਼ਰੂਰ ਆਵੇਗਾ। ਪਰ ਮਿਸਟਰ ਜਗਤਾਰ, ਅੱਜ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ। ਮੈਨੂੰ ਨਹੀਂ ਲੱਗਦਾ ਕਿ ਹੁਣ ਉਹਨਾਂ ਦੇ ਕੋਲ ਜ਼ਿਆਦਾ ਸਮਾਂ ਹੈ। ਜੇ ਹੋ ਸਕੇ ਤਾਂ ਸਾਡਾ ਇਹ ਛੋਟਾ ਜਿਹਾ ਕੰਮ ਕਰ ਦਿਓ। ਸਿਰਫ ਇੱਕ ਨਾਟਕ ਤਾਂ ਹੈ, ਪਰ ਸੋਚੋ, ਆਪਣੇ ਪੋਤੇ ਨੂੰ ਨਜ਼ਰ ਭਰ ਦੇਖਣ ਲਈ ਪਲ-ਪਲ ਤਰਸਦੀਆਂ ਉਹਨਾਂ ਦੀਆਂ ਅੱਖਾਂ ਨੂੰ ਕਿੰਨਾ ਸਕੂਨ ਮਿਲੇਗਾ। ਤੁਸੀਂ ਮੇਰਾ ਇਹ ਛੋਟਾ ਜਿਹਾ ਕੰਮ ਕਰ ਦਿਓ। ਮੈਂ ਤੁਹਾਡੀ ਮਾਤਾ ਜੀ ਨੂੰ ਹੁਣੇ ਦਾਖਲ ਕਰ ਲਵਾਂਗੀ ਆ। ਇਹ ਗੱਲ ਸੁਣ ਕੇ ਜਗਤਾਰ ਨੇ ਕਿਹਾ, ਪਰ ਮੈਡਮ, ਮੈਨੂੰ ਤਾਂ ਉਹਨਾਂ ਦੇ ਪੋਤੇ ਬਾਰੇ ਕੁਝ ਵੀ ਨਹੀਂ ਪਤਾ। ਉਹਨਾਂ ਦਾ ਨਾਂ ਕੀ ਹੈ? ਉਹ ਉਹਨਾਂ ਨੂੰ ਕੀ ਕਹਿ ਕੇ ਬੁਲਾਉਂਦਾ ਹੈ? ਅਰੇ ਮਿਸਟਰ ਜਗਤਾਰ, ਤੁਹਾਨੂੰ ਉਹਨਾਂ ਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਹੈ। ਬਸ ਇੰਨਾ ਯਾਦ ਰੱਖਣਾ, ਉਹਨਾਂ ਦੇ ਪੋਤੇ ਦਾ ਨਾਮ ਬਿਕਰਮ ਹੈ। ਹੁਣ ਤੁਸੀਂ ਮੇਰੇ ਨਾਲ ਚੱਲੋ। ਕਹਿੰਦੇ ਹੋਏ ਮਨਪ੍ਰੀਤ ਉਸ ਨੂੰ ਗੁਰਬਚਨ ਸਿੰਘ ਦੇ ਕਮਰੇ ਵਿੱਚ ਲੈ ਗਈ। ਗੁਰਬਚਨ ਸਿੰਘ ਦੇ ਬਿਸਤਰੇ ਕੋਲ ਰੱਖੀ ਕੁਰਸੀ ਤੇ ਉੱਥੇ ਹੀ ਆਸ਼ਰਮ ਦੇ ਵਿੱਚ ਰਹਿਣ ਵਾਲਾ ਉਹਨਾਂ ਦਾ ਇੱਕ ਬਜ਼ੁਰਗ ਦੋਸਤ ਬੈਠਾ ਸੀ। ਆ ਗੁਰਬਚਨ ਸਿਆਂ, ਡਾਕਟਰ ਨੇ ਕਿਹਾ ਹੈ ਕਿ ਦਵਾਈ ਸਮੇਂ ਤੇ ਲੈਣ ਨਾਲ ਤਬੀਅਤ ਠੀਕ ਹੋ ਜਾਵੇਗੀ ਆ, ਗੁਰਬਚਨ ਸਿੰਘ ਦੇ ਦੋਸਤ ਨੇ ਕਿਹਾ। ਤਾਂ ਕੰਬਦੀ ਆਵਾਜ਼ ਵਿੱਚ ਗੁਰਬਖਸ਼ ਸਿੰਘ ਬੋਲਿਆ, ਕਿੰਨੀ ਵਾਰ ਰੱਬ ਅੱਗੇ ਅਰਦਾਸ ਕਰਦਾ ਹਾਂ ਕਿ ਮੈਨੂੰ ਚੱਕ ਲਵੇ, ਪਰ ਮੌਤ ਹੈ ਜੋ ਬੁਲਾਉਣ ਤੇ ਵੀ ਨਹੀਂ ਆਉਂਦੀ ਆ। ਨਾ ਜਾਣੇ ਕਿਉਂ ਰੱਬ ਦੇ ਕੰਨਾਂ ਤੇ ਕੋਈ ਵੀ ਆ ਜੂੰ ਤੱਕ ਨਹੀਂ ਸਰਕਦੀ ਆ। ਗੁਰਬਚਨ ਸਿੰਘ ਦੇ ਦਿਲ 'ਚ ਛੁਪਿਆ ਦਰਦ ਉਹਨਾਂ ਦੇ ਸ਼ਬਦਾਂ ਰਾਹੀਂ ਬਾਹਰ ਆਉਣ ਲੱਗਾ। ਅੱਛਾ ਗੁਰਬਚਨ ਸਿਆਂ, ਮੈਂ ਥੋੜ੍ਹੀ ਦੇਰ ਦੇ ਵਿੱਚ ਆਉਂਦਾ ਹਾਂ। ਇਹ ਕਹਿ ਕੇ ਉਹਨਾਂ ਦਾ ਦੋਸਤ ਉੱਥੋਂ ਉੱਠ ਕੇ ਚਲਾ ਗਿਆ। ਦਰਵਾਜ਼ੇ ਤੇ ਖੜਾ ਜਗਤਾਰ ਗੁਰਬਚਨ ਸਿੰਘ ਦੀਆਂ ਸਾਰੀਆਂ ਗੱਲਾਂ ਸੁਣ ਰਿਹਾ ਸੀ। ਉਦੋਂ ਮਨਪ੍ਰੀਤ ਜਗਤਾਰ ਨੂੰ ਲੈ ਕੇ ਅੰਦਰ ਆ ਗਈ ਆ। ਜਗਤਾਰ ਨੇ ਦੇਖਿਆ ਕਿ ਮੰਜੇ ਤੇ ਇੱਕ ਬਜ਼ੁਰਗ ਪਿੰਜਰ ਵਾਂਗ ਪਿਆ ਹੈ। ਗੱਲ੍ਹਾਂ ਅੰਦਰ ਡੂੰਘਾਈ ਤੱਕ ਧਸੀਆਂ ਹੋਈਆਂ ਸਨ। ਬੇਜਾਨ ਅੱਖਾਂ ਦੇ ਵਿੱਚ ਜਿਵੇਂ ਚੀਕ-ਚੀਕ ਕੇ ਉਹਨਾਂ ਦੇ ਦੁੱਖ ਤੇ ਪੀੜ ਦੀ ਕਹਾਣੀ ਸੁਣਾ ਰਹੀਆਂ ਸਨ, ਪਰ ਉਹਨਾਂ ਦੇ ਆਉਂਦੇ ਜਾਂਦੇ ਸਾਹ ਉਹਨਾਂ ਦੇ ਜਿਉਂਦੇ ਹੋਣ ਦੇ ਸਬੂਤ ਦੇ ਰਹੇ ਸਨ। ਉਹਨਾਂ ਕੋਲ ਜਾ ਕੇ ਮਨਪ੍ਰੀਤ ਬੋਲੀ, ਬਾਪੂ ਜੀ, ਓ ਬਾਪੂ ਜੀ, ਆਹ ਦੇਖੋ ਕੌਣ ਆਇਆ ਹੈ ਤੁਹਾਨੂੰ ਮਿਲਣ। ਉਦੋਂ ਗੁਰਬਚਨ ਸਿੰਘ ਨੇ ਆਪਣੀਆਂ ਅੱਖਾਂ ਨੂੰ ਹੌਲੇ ਜਿਹੇ ਖੋਲ੍ਹਿਆ ਤੇ ਬੋਲੇ, ਕੌਣ ਹੈ ਧੀਏ? ਤਾਂ ਮਨਪ੍ਰੀਤ ਨੇ ਕਿਹਾ, ਦੇਖੋ ਬਾਪੂ ਜੀ, ਤੁਹਾਡਾ ਪੋਤਾ ਬਿਕਰਮ ਆਇਆ ਹੈ। ਕੀ ਮੇਰਾ ਬਿਕਰਮ ਆ ਗਿਆ? ਕਹਿੰਦੇ ਹੋਏ ਬਾਪੂ ਜੀ ਦੀਆਂ ਅੱਖਾਂ ਵਿੱਚ ਇੱਕ ਚਮਕ ਆ ਗਈ। ਹਾਂ ਬਾਪੂ ਜੀ, ਤੁਹਾਡਾ ਪੋਤਾ ਅਮਰੀਕਾ ਤੋਂ ਖਾਸ ਤੁਹਾਨੂੰ ਮਿਲਣ ਲਈ ਆਇਆ ਹੈ। ਮੇਰਾ ਪੋਤਾ ਆ ਗਿਆ ਮੈਨੂੰ ਮਿਲਣ? ਐਨੇ ਦਿਨ ਤੈਨੂੰ ਮੇਰੀ ਯਾਦ ਤੱਕ ਨਹੀਂ ਆਈ, ਕਿੰਨਾ ਵੱਡਾ ਹੋ ਗਿਆ ਤੂੰ। ਉਹਨਾਂ ਵੱਲ ਨਜ਼ਰ ਮਾਰਦਿਆਂ ਹੀ ਗੁਰਬਚਨ ਸਿੰਘ ਦੇ ਬੁੱਢੇ ਸਰੀਰ ਦੇ ਵਿੱਚ ਜਿਵੇਂ ਜਾਨ ਪੈ ਗਈ ਹੋਵੇ। ਮਨਪ੍ਰੀਤ ਨੇ ਉਹਨਾਂ ਨੂੰ ਸਹਾਰਾ ਦਿੰਦੇ ਹੋਏ ਬਿਸਤਰੇ ਤੇ ਬਿਠਾਇਆ ਤੇ ਬੋਲੇ, ਬਾਪੂ ਜੀ, ਕੱਲ੍ਹ ਤੁਹਾਡੇ ਪੋਤੇ ਦੀ ਵਾਪਸੀ ਦੀ ਫਲਾਈਟ ਹੈ, ਇਸ ਲਈ ਅੱਜ ਤੁਸੀਂ ਉਸ ਨਾਲ ਜੀ ਭਰ ਕੇ ਗੱਲਾਂ ਕਰ ਲਿਓ। ਮਨਪ੍ਰੀਤ ਕਮਰੇ ਤੋਂ ਬਾਹਰ ਆ ਗਈ ਤਾਂ ਜਗਤਾਰ ਕੋਲ ਪਈ ਕੁਰਸੀ ਤੇ ਬੈਠਣ ਲੱਗਾ। ਜਦੋਂ ਗੁਰਬਚਨ ਸਿੰਘ ਬੋਲੇ, ਉੱਥੇ ਨਹੀਂ ਪੁੱਤਰ, ਇੱਥੇ ਮੇਰੇ ਕੋਲ ਬੈਠ। ਜਗਤਾਰ ਕੁਝ ਅਸਹਿਜ ਮਹਿਸੂਸ ਕਰ ਰਿਹਾ ਸੀ, ਪਰ ਫਿਰ ਉਸ ਨੂੰ ਮਨਪ੍ਰੀਤ ਦੀ ਕਹੀ ਗੱਲ ਯਾਦ ਆ ਗਈ ਤਾਂ ਉਹ ਚੁੱਪਚਾਪ ਉਹਨਾਂ ਦੇ ਬਿਸਤਰੇ ਦੇ ਕੋਲ ਬੈਠ ਗਿਆ। ਮੈਨੂੰ ਯਕੀਨ ਸੀ ਬਿਕਰਮ ਪੁੱਤਰ, ਇੱਕ ਨਾ ਇੱਕ ਦਿਨ ਤੂੰ ਜ਼ਰੂਰ ਆਵੇਂਗਾ, ਤਾਂ ਹੀ ਰੱਬ ਮੇਰੇ ਸਰੀਰ ਵਿੱਚੋਂ ਪ੍ਰਾਣ ਕੱਢ ਨਹੀਂ ਰਿਹਾ ਸੀ। ਤੈਨੂੰ ਦੇਖਣ ਦੇ ਲਈ ਹੀ ਹਾਲੇ ਤੱਕ ਮੈਂ ਜਿਉਂਦਾ ਸੀ, ਪਰ ਪੁੱਤਰ ਤੂੰ ਕੱਲ੍ਹ ਹੀ ਵਾਪਸ ਚਲਾ ਜਾਵੇਂਗਾ। ਕਿੰਨੇ ਸਾਲ ਮੈਂ ਤੇਰਾ ਇੰਤਜ਼ਾਰ ਕੀਤਾ ਸੀ ਮਿਲਣ ਲਈ, ਸਿਰਫ ਕੁਝ ਹੀ ਪਲ। ਬੋਲਦੇ ਬੋਲਦੇ ਗੁਰਬਚਨ ਸਿੰਘ ਹਫਣ ਲੱਗੇ, ਪਰ ਪੋਤੇ ਨੂੰ ਮਿਲਣ ਦਾ ਉਤਸ਼ਾਹ ਇੰਨਾ ਸੀ ਕਿ ਸਾਰੀ ਕਮਜ਼ੋਰੀ ਭੁੱਲ ਕੇ ਫਿਰ ਤੋਂ ਗੱਲਾਂ ਕਰਨ ਲੱਗੇ। ਅੱਛਾ, ਇੱਕ ਗੱਲ ਦੱਸ ਪੁੱਤਰ, ਤੇਰੇ ਪਿਓ ਦਾ ਕੀ ਹਾਲ ਹੈ? ਉਸਨੂੰ ਕਦੇ ਮੇਰੀ ਯਾਦ ਨਹੀਂ ਆਉਂਦੀ? ਕਿੰਨੇ ਸਾਲ ਹੋ ਗਏ ਉਸਨੂੰ ਦੇਖਿਆ ਤੱਕ ਨਹੀਂ ਆ। ਇਹ ਗੱਲ ਸੁਣ ਕੇ ਜਗਤਾਰ ਕੁਝ ਬੋਲ ਨਹੀਂ ਸਕਿਆ। ਫਿਰ ਗੁਰਬਚਨ ਸਿੰਘ ਬੋਲੇ, ਤੁਹਾਡੀ ਮਾਤਾ ਠੀਕ ਹੈ? ਹਾਂ ਹਾਂ ਬਾਪੂ ਜੀ, ਸਾਰੇ ਠੀਕ ਹਨ। ਪਤਾ ਹੈ ਪੁੱਤਰ, ਇੱਥੇ ਬਿਰਧ ਆਸ਼ਰਮ ਦੇ ਵਿੱਚ ਅਕਸਰ ਲੋਕ ਮਿਠਾਈ ਵੰਡਣ ਆਉਂਦੇ ਹਨ। ਕੱਲ੍ਹ ਵੀ ਕਿਸੇ ਦੇ ਪੋਤੇ ਦਾ ਜਨਮ ਦਿਨ ਸੀ ਤਾਂ ਉਹਨਾਂ ਨੇ ਬਿਰਧ ਆਸ਼ਰਮ ਦੇ ਵਿੱਚ ਸਾਰੇ ਲੋਕਾਂ ਨੂੰ ਲੱਡੂ ਵੰਡੇ। ਉਸੇ ਪਲ ਮੇਰੀਆਂ ਅੱਖਾਂ ਅੱਗੇ ਤੇਰੇ ਬਚਪਨ ਦੀ ਤਸਵੀਰ ਨੱਚਣ ਲੱਗੀ। ਐਜਾ ਕਹਿੰਦੇ ਹੋਏ ਗੁਰਬਚਨ ਸਿੰਘ ਨੇ ਕੋਲ ਪਈ ਇੱਕ ਛੋਟੀ ਜਿਹੀ ਪਲੇਟ ਚੱਕੀ ਆ, ਜਿਸ ਵਿੱਚ ਇੱਕ ਛੱਲੀ ਰੱਖੀ ਸੀ ਆ ਤੇ ਜਗਤਾਰ ਨੂੰ ਦਿੰਦੇ ਹੋਏ ਕਿਹਾ, ਪੁੱਤਰ, ਇਹ ਭੁੰਨੀ ਹੋਈ ਛੱਲੀ ਆ ਮੈਂ ਤੇਰੇ ਲਈ ਰੱਖੀ ਸੀ ਆ। ਜਗਤਾਰ ਨੇ ਅਣਮੰਨੇ ਜਿਹੇ ਮਨ ਨਾਲ ਉਹ ਛੱਲੀ ਫੜੀ। ਫਿਰ ਗੁਰਬਚਨ ਸਿੰਘ ਦੇ ਚਿਹਰੇ ਤੇ ਹਲਕੀ ਜਿਹੀ ਮੁਸਕਰਾਹਟ ਆ ਗਈ ਤੇ ਬੋਲੇ, ਪੁੱਤਰ, ਤੈਨੂੰ ਯਾਦ ਹੈ ਜਦੋਂ ਤੂੰ ਛੋਟਾ ਜਿਹਾ ਸੀ ਨਾ, ਉਦੋਂ ਸਾਰਾ ਦਿਨ ਮੇਰੇ ਆਲੇ ਦੁਆਲੇ ਘੁੰਮਦਾ ਸੀ। ਤੈਨੂੰ ਛੱਲੀ ਖਾਣਾ ਕਿੰਨਾ ਪਸੰਦ ਸੀ ਆ, ਪਰ ਤੇਰੀ ਮਾਂ ਤੈਨੂੰ ਜ਼ਿਆਦਾ ਖਾਣ ਤੋਂ ਮਨ੍ਹਾ ਕਰਦੀ ਸੀ। ਇਸ ਲਈ ਹਰ ਰੋਜ਼ ਸ਼ਾਮ ਨੂੰ ਬਾਹਰ ਜਾਣ ਦੇ ਬਹਾਨੇ ਮੈਂ ਤੇਰਾ ਹੱਥ ਫੜ ਕੇ ਬਾਜ਼ਾਰ ਲੈ ਜਾਂਦਾ ਤੇ ਰੇਹੜੀ ਵਾਲੇ ਤੋਂ ਛੱਲੀ ਖਵਾਉਂਦਾ ਸੀ। ਉਸ ਦਿਨ ਤੂੰ ਇੱਕ ਪਲ ਵੀ ਮੇਰਾ ਹੱਥ ਨਹੀਂ ਛੱਡਦਾ ਸੀ ਤੇ ਉਸ ਤੋਂ ਬਾਅਦ ਤੂੰ ਮੇਰਾ ਹੱਥ ਐਜਾ ਛੱਡਿਆ, ਫਿਰ ਕਦੇ ਫੜਿਆ ਹੀ ਨਹੀਂ ਆ। ਆਪਣੇ ਬੁੱਢੇ ਕੰਬਦੇ ਹੱਥਾਂ ਵੱਲ ਦੇਖਦੇ ਹੋਏ ਗੁਰਬਚਨ ਸਿੰਘ ਨੇ ਕਿਹਾ। ਤਾਂ ਜਗਤਾਰ ਬੋਲਿਆ, ਨਹੀਂ ਬਾਪੂ ਜੀ, ਐਜੀ ਗੱਲ ਨਹੀਂ ਹੈ। ਦਰਅਸਲ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਬਹੁਤ ਵੱਧ ਗਈਆਂ ਹਨ, ਪਰ ਫਿਰ ਵੀ ਦੇਖੋ ਮੈਂ ਤੁਹਾਨੂੰ ਮਿਲਣ ਲਈ ਆਇਆ ਹਾਂ ਨਾ। ਪਰ ਕੰਮ ਨੂੰ ਵੀ ਤਾਂ ਸਮਾਂ ਦੇਣਾ ਪੈਂਦਾ ਹੈ ਬਾਪੂ ਜੀ। ਜਦੋਂ ਅਸੀਂ ਆਪਣੇ ਕੰਮ ਨੂੰ ਸਮਾਂ ਦੇਣ ਦੀ ਕੋਸ਼ਿਸ਼ ਕਰੋ ਤਾਂ ਰਿਸ਼ਤਿਆਂ ਨੂੰ ਸਮਾਂ ਨਹੀਂ ਦੇ ਪਾਉਂਦੇ। ਜੇ ਰਿਸ਼ਤਿਆਂ 'ਤੇ ਧਿਆਨ ਦਿਓ ਤਾਂ ਕੰਮ ਛੁੱਟ ਜਾਂਦਾ ਹੈ। ਹਾਂ ਪੁੱਤਰ, ਗਲਤੀ ਤਾਂ ਸਾਰੀ ਸਾਡੀ ਹੈ। ਅਸੀਂ ਕੰਮ ਦੇ ਬੋਝ ਨੂੰ ਰਿਸ਼ਤਾ ਸਮਝਦੇ ਹਾਂ ਤੇ ਰਿਸ਼ਤਿਆਂ ਨੂੰ ਬੋਝ। ਇਹ ਸੁਣ ਕੇ ਜਗਤਾਰ ਨੇ ਨਜ਼ਰਾਂ ਝੁਕਾ ਲਈਆਂ, ਚੁੱਪਚਾਪ ਬੈਠਾ ਰਿਹਾ। ਫਿਰ ਗੁਰਬਚਨ ਸਿੰਘ ਬੋਲੇ, ਪਰ ਪੁੱਤਰ, ਮੈਨੂੰ ਖੁਸ਼ੀ ਹੈ, ਘੱਟੋ ਘੱਟ ਤੂੰ ਮੈਨੂੰ ਮਿਲਣ ਤਾਂ ਆਇਆ। ਇੱਕ ਗੱਲ ਤਾਂ ਦੱਸ, ਤੇਰਾ ਵਿਆਹ ਹੋ ਗਿਆ? ਗੁਰਬਚਨ ਸਿੰਘ ਦੇ ਇਸ ਸਵਾਲ ਤੇ ਜਗਤਾਰ ਸੋਚਾਂ ਵਿੱਚ ਪੈ ਗਿਆ। ਦਿਮਾਗ ਦੇ ਵਿੱਚ ਖਿਆਲ ਆਇਆ ਕਿ ਜੇਕਰ ਹਾਂ ਕਹਿ ਦਿੰਦਾ ਹਾਂ ਤਾਂ ਬਾਪੂ ਜੀ ਆਪਣੀ ਨੂੰਹ ਬਾਰੇ ਪੁੱਛਣਗੇ, ਕੀ ਹੋਇਆ ਪੁੱਤਰ, ਕਿਸ ਸੋਚ ਵਿੱਚ ਪੈ ਗਿਆ, ਤੇਰਾ ਵਿਆਹ ਹੋ ਗਿਆ ਕਿ ਨਹੀਂ? ਗੁਰਬਚਨ ਸਿੰਘ ਨੇ ਪੁੱਛਿਆ। ਤਾਂ ਜਗਤਾਰ ਬੋਲਿਆ, ਨਹੀਂ ਬਾਪੂ ਜੀ, ਮੇਰਾ ਵਿਆਹ ਨਹੀਂ ਹੋਇਆ। ਅੱਛਾ, ਤਾਂ ਕੋਈ ਕੁੜੀ ਪਸੰਦ ਕਰ ਰੱਖੀ ਹੈ ਤੂੰ?
ਨਹੀਂ ਬਾਪੂ ਜੀ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਵਿਕਰਮ ਪੁੱਤਰ, ਹੁਣ ਤੂੰ ਮੇਰੇ ਤੋਂ ਲੁਕਾਵੇਂਗਾ? ਤੇਰੇ ਪਿਓ ਦਾ ਵੀ ਪਿਓ ਹਾਂ ਮੈਂ। ਕਹਿੰਦੇ ਹੋਏ ਅਚਾਨਕ ਉਹਨਾਂ ਦੀ ਆਵਾਜ਼ ਫਿਰ ਤੋਂ ਕੰਬਣ ਲੱਗੀ ਆ ਤੇ ਅੱਖਾਂ ਦੇ ਵਿੱਚ ਹੰਝੂ ਆ ਗਏ। ਫਿਰ ਥੋੜ੍ਹੀ ਦੇਰ ਬਾਅਦ ਬੋਲੇ, ਹਾਲੇ ਤੱਕ ਤਾਂ ਤੇਰੇ ਪਿਤਾ ਦੀ ਖੁਸ਼ਬੂ ਵੀ ਮੇਰੇ ਜ਼ਿਹਨ ਦੇ ਵਿੱਚੋਂ ਨਹੀਂ ਗਈ, ਪਰ ਉਹ ਮੈਨੂੰ ਛੱਡ ਕੇ ਚਲਾ ਗਿਆ। ਪਰ ਪੁੱਤਰ, ਤੂੰ ਮੇਰੀ ਇੱਕ ਗੱਲ ਮੰਨੇਗਾ? ਹਾਂ ਬਾਪੂ ਜੀ, ਦੱਸੋ ਕਿਹੜੀ ਗੱਲ? ਪੁੱਤਰ, ਤੇਰਾ ਪਿਤਾ ਤਾਂ ਮੈਨੂੰ ਇਕੱਲਾ ਛੱਡ ਕੇ ਚਲਾ ਗਿਆ, ਪਰ ਤੂੰ ਕਦੇ ਆਪਣੇ ਪਿਓ ਨੂੰ ਬੁਢਾਪੇ ਵਿੱਚ ਇਕੱਲਾ ਨਾ ਛੱਡੀਂ। ਬੁਢਾਪੇ ਦੇ ਵਿੱਚ ਜਦੋਂ ਇੱਕ ਇਨਸਾਨ ਇਕੱਲਾ ਰਹਿ ਜਾਂਦਾ ਹੈ ਤਾਂ ਉਸਦੀ ਜ਼ਿੰਦਗੀ ਇੱਕ ਸਜ਼ਾ ਤੋਂ ਵੱਧ ਕੁਝ ਨਹੀਂ ਰਹਿੰਦੀ ਆ। ਫਿਰ ਸਿਰਫ ਮੇਰੇ ਇਕੱਲੇ ਰਹਿਣ ਦੀ ਕਹਾਣੀ ਨਹੀਂ ਹੈ। ਇੱਥੇ ਬਿਰਧ ਆਸ਼ਰਮ ਦੇ ਵਿੱਚ ਕਿੰਨੇ ਹੀ ਅਜਿਹੇ ਬਜ਼ੁਰਗ ਹਨ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੈ। ਗੁਰਬਚਨ ਸਿੰਘ ਜੀ ਆਪਣੀ ਗੱਲ ਪੂਰੀ ਹੀ ਕਰ ਰਹੇ ਸਨ ਕਿ ਜਗਤਾਰ ਦਾ ਫੋਨ ਵੱਜਿਆ ਤੇ ਉਸਦੀ ਪਤਨੀ ਕਾਜਲ ਦਾ ਫੋਨ ਸੀ। ਉਹ ਜਲਦੀ ਨਾਲ ਗੱਲ ਕਰਦਾ ਹੈ ਕਿ ਕਾਜਲ ਨੂੰ ਜਵਾਬ ਦਿੰਦਾ ਹੈ ਕਿ ਅੱਜ ਉਹ ਇੱਥੇ ਹੀ ਰੁਕੇਗਾ ਕਿਉਂਕਿ ਮਾਂ ਦਾ ਦਾਖਲਾ ਨਹੀਂ ਹੋ ਸਕਿਆ। ਇਸ ਤੇ ਉਸਦੀ ਪਤਨੀ ਨਾਰਾਜ਼ ਹੋ ਕੇ ਬੋਲਦੀ ਹੈ, ਤੂੰ ਆਪਣੀ ਮਾਂ ਨੂੰ ਛੱਡ ਕੇ ਵਾਪਸ ਕਿਉਂ ਨਹੀਂ ਆ ਗਿਆ? ਤਿੰਨ ਦਿਨ ਬਾਅਦ ਤਾਂ ਸਾਡੀ ਫਲਾਈਟ ਹੈ। ਜਗਤਾਰ ਹੈਰਾਨ ਰਹਿ ਜਾਂਦਾ ਹੈ ਤੇ ਫੋਨ ਕੱਟ ਦਿੰਦਾ ਹੈ। ਹਾਲੇ ਉਹ ਗੁਰਬਚਨ ਸਿੰਘ ਨਾਲ ਗੱਲਾਂ ਹੀ ਕਰ ਰਿਹਾ ਸੀ ਕਿ ਅਚਾਨਕ ਇੱਕ ਘੁੱਟੀ ਹੋਈ ਚੀਕ ਸੁਣਾਈ ਦਿੱਤੀ। ਕਿਸੇ ਅਣਹੋਣੀ ਦੇ ਡਰ ਨਾਲ ਜਗਤਾਰ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਗੁਰਬਚਨ ਸਿੰਘ ਆਪਣੇ ਬਿਸਤਰੇ ਤੇ ਡਿੱਗ ਚੁੱਕਾ ਸੀ। ਉਹਨਾਂ ਦੇ ਪ੍ਰਾਣ ਪਖੇਰੂ ਉੱਡ ਚੁੱਕੇ ਸਨ। ਉਹ ਬਿਲਕੁਲ ਚੜ੍ਹਾਈ ਕਰ ਚੁੱਕੇ ਸੀ। ਹੁਣ ਉਹਨਾਂ ਦੇ ਵਿੱਚ ਜਾਨ ਨਹੀਂ ਸੀ। ਇੱਕ ਪਲ ਜਗਤਾਰ ਦੀਆਂ ਅੱਖਾਂ ਦੇ ਵਿੱਚ ਹੰਝੂ ਵਹਿ ਨਿਕਲੇ, ਭਾਵੇਂ ਉਹਨਾਂ ਦਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਸੀ। ਉਸਨੇ ਮੈਨੇਜਰ ਨੂੰ ਬੁਲਾਇਆ। ਬਾਅਦ ਦੇ ਵਿੱਚ ਜਦੋਂ ਉਹ ਖਾਣਾ ਖਾਣ ਗਿਆ ਤਾਂ ਉਸਨੇ ਦੇਖਿਆ ਕਿ ਉਹ ਬਜ਼ੁਰਗ ਬਹੁਤ ਉਦਾਸ ਸਨ। ਹਾਲਾਂਕਿ ਖਾਣ ਪੀਣ ਦੀਆਂ ਸੁਵਿਧਾਵਾਂ ਬਹੁਤ ਚੰਗੀਆਂ ਸਨ, ਪਰ ਆਪਣੇ ਬੱਚਿਆਂ ਤੋਂ ਦੂਰ ਹੋਣ ਦਾ ਗਮ ਉਹਨਾਂ ਦੀਆਂ ਅੱਖਾਂ ਵਿੱਚ ਸਾਫ਼ ਝਲਕ ਰਿਹਾ ਸੀ। ਉਹ ਉਦਾਸ ਮਨ ਨਾਲ ਆਪਣੇ ਕਮਰੇ ਵਿੱਚ ਵਾਪਸ ਆ ਗਿਆ। ਉੱਥੇ ਹੀ ਉਸਦੀ ਮਾਂ ਨੇ ਉਸਨੂੰ ਆਪਣੇ ਹੱਥਾਂ ਨਾਲ ਉਹੀ ਸਾਗ ਰੋਟੀ ਖਵਾਈ ਤੇ ਬਚਪਨ ਦੇ ਕਿੱਸੇ ਨੂੰ ਯਾਦ ਕਰਕੇ ਦੱਸਿਆ ਕਿ ਕਿਵੇਂ ਉਹ ਉਸਨੂੰ ਮੇਲੇ ਦੇ ਵਿੱਚ ਲੱਭ ਕੇ ਕਿੰਨਾ ਰੋਈ ਸੀ। ਇਹ ਸੁਣ ਕੇ ਜਗਤਾਰ ਵੀ ਭਾਵੁਕ ਹੋ ਗਿਆ। ਬਹੁਤ ਲੰਬੇ ਸਮੇਂ ਬਾਅਦ ਉਹ ਮਾਂ ਨਾਲ ਇੰਜ ਗੱਲਾਂ ਕਰ ਰਿਹਾ ਸੀ। ਗੱਲਾਂ ਕਰਦੇ ਕਰਦੇ ਉਹ ਮਾਂ ਦੀ ਗੋਦ ਦੇ ਵਿੱਚ ਸਿਰ ਰੱਖ ਕੇ ਸੌ ਗਿਆ। ਬਾਹਰ ਖੜ੍ਹੀ ਮੈਨੇਜਰ ਫਿਰ ਮਨਪ੍ਰੀਤ ਇਹ ਸਾਰਾ ਨਜ਼ਾਰਾ ਦੇਖ ਰਹੀ ਸੀ। ਅਗਲੇ ਦਿਨ ਜਦੋਂ ਜਗਤਾਰ ਸਵੇਰੇ ਸਵੇਰੇ ਆਪਣੀ ਮਾਂ ਨੂੰ ਛੱਡ ਕੇ ਆਫਿਸ ਗਿਆ ਤਾਂ ਉਸਨੂੰ ਬਹੁਤ ਮਹਿਸੂਸ ਹੋ ਰਿਹਾ ਸੀ। ਉਸ ਨੂੰ ਬਾਰ-ਬਾਰ ਆਸ਼ਰਮ ਦੇ ਬਜ਼ੁਰਗਾਂ ਦੇ ਨਿਰਾਸ਼ ਚਿਹਰੇ ਯਾਦ ਆ ਰਹੇ ਸਨ। ਰਾਤ ਨੂੰ ਜਦੋਂ ਘਰ ਪਹੁੰਚਿਆ ਤਾਂ ਉਸਦੀ ਪਤਨੀ ਨੇ ਮਾਂ ਨੂੰ ਛੱਡ ਆਉਣ ਦੀ ਖੁਸ਼ੀ ਜਤਾਈ। ਉਸ ਦੀਆਂ ਇਹ ਗੱਲਾਂ ਸੁਣ ਕੇ ਜਗਤਾਰ ਨੂੰ ਅਹਿਸਾਸ ਹੋਇਆ ਵੀ ਉਹ ਕਿੰਨੀ ਵੱਡੀ ਗਲਤੀ ਕਰ ਰਿਹਾ ਹੈ। ਉਸੇ ਰਾਤ ਜਗਤਾਰ ਨੇ ਮਨ ਹੀ ਮਨ ਫੈਸਲਾ ਕਰ ਲਿਆ। ਅਗਲੀ ਸਵੇਰ ਬਿਨਾਂ ਕਿਸੇ ਨੂੰ ਦੱਸੇ ਸਿੱਧਾ ਉਸੇ ਬਿਰਧ ਆਸ਼ਰਮ ਪਹੁੰਚਿਆ। ਜਦੋਂ ਉਹ ਮੈਨੇਜਰ ਮਨਪ੍ਰੀਤ ਨੂੰ ਮਿਲਿਆ ਤਾਂ ਉਸਨੇ ਪੁੱਛਿਆ, ਕਿ ਮਾਂ ਕਿੱਥੇ ਹੈ? ਮਨਪ੍ਰੀਤ ਨੇ ਦੱਸਿਆ ਵੀ ਆ ਸਰਬਜੀਤ ਕੌਰ ਪੁੱਤਰ ਦੀ ਲੰਬੀ ਉਮਰ ਲਈ ਗੁਰਦੁਆਰੇ ਦੇ ਵਿੱਚ ਪਾਠ ਕਰਵਾਉਣ ਲਈ ਗਈ ਹੈ। ਇਹ ਸੁਣ ਕੇ ਜਗਤਾਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਮਾਂ ਮਾਂ ਕਹਿੰਦਾ ਹੋਇਆ ਆਪਣੀ ਮਾਂ ਵੱਲ ਦੌੜਿਆ। ਉਸਨੇ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗੀ, ਕਿਹਾ ਵੀ ਉਸ ਨੂੰ ਵਾਪਸ ਘਰ ਲੈ ਕੇ ਜਾਵੇਗਾ। ਮੈਨੇਜਰ ਨੇ ਦੱਸਿਆ ਕਿ ਉਹਨਾਂ ਨੇ ਮਾਂ ਪੁੱਤਰ ਨੂੰ ਇੱਕ ਰਾਤ ਲਈ ਆਸ਼ਰਮ ਦੇ ਵਿੱਚ ਰੁਕਣ ਲਈ ਝੂਠ ਬੋਲਿਆ ਸੀ। ਉਹ ਚਾਹੁੰਦੇ ਸਨ ਜਗਤਾਰ ਦੇਖੇ ਕਿ ਪਰਿਵਾਰ ਤੋਂ ਦੂਰ ਰਹਿ ਕੇ ਬਜ਼ੁਰਗ ਕਿਸ ਹਾਲਤ ਦੇ ਵਿੱਚ ਹੁੰਦੇ ਹਨ। ਉਸਨੇ ਜਗਤਾਰ ਨੂੰ ਕਿਹਾ, ਮਾਂ-ਪਿਓ ਨੂੰ ਪੈਸੇ ਦੀ ਨਹੀਂ ਬਲਕਿ ਬੱਚਿਆਂ ਦੇ ਪਿਆਰ ਤੇ ਸਾਥ ਦੀ ਲੋੜ ਹੁੰਦੀ ਹੈ। ਜਗਤਾਰ ਦਾ ਦਿਲ ਭਰ ਆਇਆ। ਮਾਂ ਨੂੰ ਵਾਪਸ ਲੈ ਕੇ ਜਾਂਦੇ ਸਮੇਂ ਜਗਤਾਰ ਨੇ ਆਪਣੀ ਪਤਨੀ ਦਾ ਫੋਨ ਤੇ ਜਵਾਬ ਦਿੱਤਾ ਤੇ ਉਸ ਨੂੰ ਸਪਸ਼ਟ ਕਰ ਦਿੱਤਾ ਵੀ ਉਹ ਮਾਂ ਨੂੰ ਇਕੱਲਾ ਛੱਡ ਕੇ ਵਿਦੇਸ਼ ਨਹੀਂ ਜਾ ਸਕਦਾ। ਜਗਤਾਰ ਨੇ ਆਪਣੀ ਮਾਂ ਦਾ ਹੱਥ ਫੜਿਆ ਤੇ ਮਨ ਹੀ ਮਨ ਠਾਣ ਲਿਆ ਵੀ ਹੁਣ ਉਹ ਕਦੇ ਵੀ ਆਪਣੀ ਮਾਂ ਨੂੰ ਇਕੱਲਾ ਨਹੀਂ ਛੱਡੇਗਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।